ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਸੂਬਾ ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਦੇਣ ਦੇ ਉਪਰਾਲੇ ਲਗਾਤਾਰ ਜਾਰੀ ਹਨ ਅਤੇ ਉਪਰਾਲਿਆਂ ਸਦਕਾ ਹੀ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਹਸਪਤਾਲ ਗੁਰਦਾਸਪੁਰ ਵਿਖੇ 23,90,000 ਰੁਪਏ ਦੀ ਲਾਗਤ ਨਾਲ ਨਵੀਂ ਅਲਟਰਾਸਾਊਂਡ ਮਸ਼ੀਨ ਸਥਾਪਿਤ ਕੀਤੀ ਗਈ ਹੈ ਜਿਸ ਦਾ ਉਦਘਾਟਨ ਅੱਜ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਸ਼ੂ ਅਗਰਵਾਲਾ ਅਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਜੀ ਰਮਨ ਬੈਲਵੋ ਨੇ ਕੀਤਾ ਗਿਆ ਇਸ ਮੌਕੇ ਤੇ ਉਹਨਾਂ ਦੇ ਨਾਲ ਸੀਓ ਹਸਪਤਾਲ सिविल सर्जेंट डॉक्टर हरभजन राम मानडी डिप्टी कमिश्नर गुरदासपुर डॉक्टर रोमी राजा ਅਤੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਰਾਜਮਸੀ ਤੇ ਸਿਹਤ ਵਿਭਾਗ ਦੇ ਅਧਿਕਾਰੀ ਹਾਜ਼ਰ ਸਨ ਦੇਖੋ ਟੀਵੀ ਨਿਊਜ਼ ਇੰਡੀਆ 200 ਪਹਿਲੀ ਗੁਰਦਾਸਪੁਰ ਤੋਂ ਪੱਤਰਕਾਰ ਜਗਜੀਤ ਸਿੰਘ ਰਣਜੀਤ ਸਿੰਘ ਦੀ ਖਾਸ ਸਰਪੋਚ ਅੱਛਾ ਦੱਸੋ ਜਿਹੜਾ ਹਸਪੀਟਲ ਵਿੱਚ ਜਿਹੜੀ ਸਕੈਨਿੰਗ ਮਸ਼ੀਨ ਜਿਹੜੀ ਨਵੀਂ ਦਿੱਤੀ ਗਈ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ ਅੱਜ ਜੀ ਅਸੀਂ ਸਿਵਲ ਹਸਪੀਟਲ ਬਰਦਾਸਪੁਰ ਦੇ ਵਿੱਚ ਆਏ ਹਾਂ ਸਾਡੇ ਨਾਲ ਸਾਡੇ ਮਾਨਯੋਗ ਮੁੱਖ ਮੰਤਰੀ ਨਗਾਰ ਇੰਜਸਟਮ ਕਾਪੋਰੇਸ਼ਨ ਜੀ ਦਮੰਦਰ ਜੀ ਸਿਧੂ ਸਾਹਿਬ ਤੇ ਉਹ ਨਾਲ ਦੀ ਸਮੂਹ ਟੀਮ ਇੱਥੇ ਮੌਜੂਦ ਹੈ ਸਾਨੂੰ ਇਹ ਗੱਲ ਸੁਣ ਕੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਦਿਲਾ ਬਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਨਵੀਂ ਅਲਟਰਾਸਾਉਂਡ مشین ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਪੰਜਾਬ ਸਰਕਾਰ ਵੱਲੋਂ ਇੱਥੇ ਭੇਜੀ ਗਈ ਹੈ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਸਿਵਲ ਹਸਪਤਾਲ ਤੇ ਆਪਰਡਾ ਜ਼ੋਨ ਕਰਾਵਾਂਗੇ ਉਹ ਜਿਹੜੀਆਂ ਕੀਸ ਹੈ ਉਹ ਦੋਸਤ ਇਹ ਫੀਸ ਹੁੰਦੀ ਹੈ ਕਿ ਸਭੂ ਗਰਭ ਦੀ ਮਹਿਲਾਵਾਂ ਦੇ ਹੋਰ ਜਿਹੜੇ ਬেনিਫੀਸ਼ੀਅਲ ਆ ਉਹਨਾਂ ਦੀ ਬਿਲਕੁਲ ਫਰੀ ਹੁੰਦੀ ਹੈ। ਇਹ ਹੀ ਟੈਸਟ ਜਿਹੜਾ ਬਾਹਰ 800 ਤੋਂ ਲੈ ਕੇ 1000 ਰੁਪਏ ਤੱਕ ਦਾ ਵੀ ਕੀਤਾ ਜਾਂਦਾ ਹੈਗਾ। ਪਰ ਮੈਂ ਇਹ ਦੱਸ ਰੀਆਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿਹੜਾ ਗੁਲਾਸਪੁਰ ਦੇ ਵਾਸੀਆਂ ਨੂੰ ਇਹ ਜਿਹੜੀ ਸਹੂਲਤ ਅਲਟਰਾਸਾਊਂਡ ਦੀ ਇੱਕ ਦੂਸਰੇ ਬਿਲਕੁਲ ਮੁਫਤ ਦੀ ਸਹੂਲਤ ਇਸ ਨਾਮ ਅਰਜ਼ੀ ਹੈ। ਉਦੇ ਵਿੱਚ ਦਿੱਤੀ ਜਾਊਗੀ ਇਹਦੇ ਨਾਲ ਹੀ ਸਰਕਾਰ ਵੱਲੋਂ ਇਥੇ ਚੰਗੀ ਓਡੀ ਲਾਈਟਾਂ ਤੇ ਓਡੀ ਥੀਏਟਰ ਦਾ ਰੈਨੋਵੇਸ਼ਨ ਵੀ ਕਰਵਾਇਆ ਜਾਇਆ ਹੈਗਾ ਜਿਹੜੇ ਵੀ ਇਥੇ ਉਹ ਕੰਡੀਸ਼ਨ ਵਗੈਰਾ ਹੁੰਦੇ ਸੀ ਬਹੁਤ ਹੀ ਚੰਗੇ ਢੰਗ ਨਾਲ ਹੋਇਆ ਕਰਨੇ ਆ ਮੈਂ ਬਹੁਤ-ਬਹੁਤ ਧੰਨਵਾਦੀ ਇੱਕ ਵਾਰੀ ਫਿਰ ਸਾਡੇ ਮਾਨਯੋਗ ਚੇਅਰਮੈਨ ਸਾਹਿਬ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਦਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਸਾਡੇ ਜ਼ਿਲ੍ਹੇ ਦੇ ਵਿੱਚ ਇਹ ਸਹੂਲਤਾਂ ਦਿੱਤੀਆਂ ਤੇ ਲੋਕਾਂ ਨੂੰ ਇਹਦੇ ਵਿੱਚ ਤਾਂ ਫਾਇਦਾ ਬਹੁਤ-ਬਹੁਤ ਹਾਂਜੀ ਬਲ ਸਾਹਿਬ ਦੱਸ ਦਿਓ ਜੀ ਜੀ ਸਾਡੇ ਸਾਰੇ ਸਿਵਲ ਹਸਪਤਾਲ ਨੂੰ ਦਾਸਪੁਰ ਪਬਲੀਕ ਕਿ ਹੈ ਨਿਆ ਤੇ ਸਾਡੇ ਨਾਲ ਅੱਜ ਮਾਨਯੋਗ ਕੱਤੀ ਕ੍ਰਿਸ਼ਚਰ ਉਰਦਾਸਪੁਰ ਦੇ ਸ਼੍ਰੀ ਮਨਸ਼ੂ ਅਧਰਵਾਲ ਜੀ ਸਭਨ ਸੱਜਣ ਡੀ ਐਮ ਸੀ ਤੇ ਸਾਰੇ ਸਟਾਫ ਦੇ ਸਕੂਲ ਦੇ ਪ੍ਰਾਈਸ ਸਾਹਿਬਾਨ ਤੇ ਸਾਡੇ ਨਾਲ ਨੁਮਾਇੰਦਗੀ ਦੇ ਮਾਰਕਟ ਪੁਲੀਟੀ ਆਪਤੀਸ਼ਾ ਜੀ ਤੇ ਵਿਦੇਸ਼ੋ ਬਹਿਲ ਜੀ ਐਕਸੀਮੈਂਟ ਰੌਕਸਮਤੀ ਅੱਜ ਉਰਦਾਸਪੁਰ ਵਾਸੀਆਂ ਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ ਇਹ ਹਸਪਤਾਲ ਦੇ ਵਿੱਚ ਜਿਹੜੀ ਅਲਟਰਾਸਾਉਂਡ ਮਸ਼ੀਨ ਲੱਗੀ ਸੀ ਬਹੁਤ ਪੁਰਾਣੀ ਹੋ ਗਈ ਸੀ ਖਰਾਬ ਰਹਿੰਦੀ ਸੀ ਤੇ ਲੋਕਾਂ ਨੂੰ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ ਲੋਕ ਬਾਹਰ ਜਾ ਕੇ ਪ੍ਰਾਈਵੇਟ ਟੈਸਟ ਕਰਾਉਂਦੇ ਸੀ ਪਰ ਬਹੁਤ سارے ਪੈਸੇ ਖਰਚੇ ਜਾਂਦੇ ਸੀ ਉਸ ਵਕਤ ਮੈਂ ਇਹਦਾ ਧਿਆਨ ਡਾਕਟਰ ਜੀ ਵਿਜੇ ਸ਼੍ਰੀ ਹਮਨਸ਼ੂ ਅਗਰਵਾਲ ਜੀ ਦੇ ਦਿਹਾਦਾ ਔਰ ਉਹਨਾਂ ਨੂੰ ਮੈਂ ਕਿਹਾ ਵੀ ਸਰਕਾਰ ਤੋਂ ਕੋਸ਼ਿਸ਼ ਕਰਕੇ ਇੱਕ ਨਵੀਂ ਅਲਟਰਾਸਾਉਂਡ ਮਸ਼ੀਨ ਜਿਹੜੀ ਆ ਇੱਥੇ ਲਾਈ ਜਾਵੇ ਸੋ ਮੈਂ ਰਸਮੀ ਤੌਰ ਤੇ ਨਹੀਂ ਦੀ ਸਾਹਿਬ ਦਿਲ ਦਿਆ ਕਰਾਇਆ ਹੈ ਇਲਾਕੇ ਵੱਲੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸੰਵੇਦਨਸ਼ੀਲ ਹੋ ਕੇ ਇਸ ਇਸ਼ੂ ਨੂੰ ਫੜਿਆ ਸਰਕਾਰ ਨਾਲ ਗੱਲ ਕੀਤੀ ਔਰ ਤਕਰੀਬਨ 25 ਲੱਖ ਰੁਪਈਆ ਤੁਸੀਂ ਚੰਗ ਕੱਟ ਕੇ ਇਹਦੇ ਲਈ ਵੱਖਰਾ ਰੱਖਤਾ ਤੇ 23 ਲੱਖ 90 ਹਜ਼ਾਰ ਦੀ ਇਹ ਜਿਹੜੀ ਲੇਟੈਸਟ ਅਲਟਰਾਸਾਉਂਡ ਮਸ਼ੀਨ ਹੈ ਉਹ ਅੱਜ ਇੱਥੇ ਉਪਲਬਧ ਹੋਈ ਆ ਇੱਕ ਵਾਰੀ ਫੇਰ ਦੀ ਸਾਹਿਬ ਤੁਹਾਡੇ ਇਸ ਬਰਲੇ ਦਾ ਧੰਨਵਾਦ ਤੁਸੀਂ ਅੱਜ ਲੋਕਾਂ ਨੂੰ ਉਹ ਰਾਹਤ ਦਿੱਤੀ ਹੈ ਜਿਹੜਾ ਸਰਕਾਰ ਦਾ ਮਨਸ਼ਾਹੀ ਭਗਵੰਦ ਮਾਨ ਜੀ ਦਾ ਇੱਕ ਐਸਾ ਉਪਾਏ ਐਸਾ ਉਹਨਾਂ ਦਾ ਇੱਕ ਕੋਸ਼ਿਸ਼ ਕਿ ਸਿਮਲ ਹਸਪੀਟਲ ਦੇ ਵਿੱਚ ਕੋਈ ਬੰਦਾ ਟੈਸਟ ਤੇ ਦਵਾਈ ਤੋਂ ਬਾਹਰ ਨਾ ਜਾਵੇ ਸੋ ਅੱਜ ਉਸ ਨੂੰ ਆਪਣਾ ਯਕੀਨੀ ਬਣਾਉਂਦਾ ਹੈ ਇੱਥੇ ਟੈਸਟ ਬਹੁਤ ਹੀ ਜ਼ਤਕਰੀਦ ਐਸੀਆਂ ਨੇ ਜਿਹੜੀਆਂ ਫ੍ਰੀ ਨੇ ਜਿਹੜੀਆਂ ਬਹੁਤ ਘੱਟ ਪਰਸੈਂਟੇਜ ਪੋਪੂਲੇਸ਼ਨ ਦੀ ਹੋਏਗੀ ਜਿੱਤੇ 200 ਰੁਪਿਆ ਇਹਨਾਂ ਦੀ ਫੀਸ ਹੈਗੀ ਆ ਪਰ 200 ਰੁਪਿਆ ਨਾਲ ਅਲਟਰਾਸਾਉਂਡ ਹੋ ਜਾਵੇ ਤਾਂ ਬਹੁਤ ਵੱਡੀ ਖਰਾਬ ਜਿਹੜੀ ਆ ਉਹ ਮਿਲੀ ਆ ਇਹਦਾ ਉਤਰਾਲਾ ਕੀਤਾ ਗਿਆ ਇਹਨੂੰ ਬਕਾਇਦਾ ਜੀ ਸਾਹਿਬ ਨੇ ਆਪਣੇ ਅਫਸਰ ਦੀ ਡਿਊਟੀ ਲਾ ਕੇ ਜੈਮ ਬੋਟਲ ਦੇ ਵਿੱਚ ਇਹਨੂੰ ਫੀਡਿਆ ਗਿਆ ਔਰ ਮੈਂ ਸਮਝਦਾ ਵੀ ਇਹ ਇੱਕ ਲੇਟਸਟ ਮਸ਼ੀਨ ਆ ਸਿਵਰਾ ਕੋਲ ਦਾਾਸਪੁਰ ਤੇ ਵਿੜੀ ਆ ਔਰ ਮੈਂ ਇਸ ਸਾਡੇ ਪ੍ਰੈਸ ਤੇ ਰਾਈ ਵੀ ਲ ਟੋਨਿਕ ਮੀਡੀਆ ਰਾਈ ਵੀ ਪ੍ਰਿੰਟਰਾਈ ਵੀ ਲੋਕਾਂ ਨੂੰ ਅਪੀਲ ਕਰੂਗਾ ਲਾਕੇ ਵਸਿਆ ਨੂੰ ਵੀ ਇੱਥੇ ਆਓ ਪਰਮੇਸ਼ਵਰ ਕਿਸੇ ਨੂੰ ਬੁਆਦਲਾ ਕਰੇ ਲੋੜ ਨਾ ਪਵੇ ਪਰ ਇਹੋ ਤਕਰੀਬ ਆ ਹੀ ਜਾਵੇ ਤੇ ਫੇਰ ਬਾਹਰ ਜਾਣ ਦੀ ਲੋੜ ਨਹੀਂ ਹੁਣ ਇਹ ਸੱਤ ੱੱਲੇ ਤੁਹਾਨੂੰ ਹਰ ਤਰ੍ਹਾਂ ਦੇ ਟੱਚ ਦੇਣ ਦੇ ਅਟਲਾ ਸਾਊਂਡ ਦੇ ਇੱਥੇ ਹੋਇਆ ਕਰਨੀ ਔਰ ਇਹਦਾ ਤੁਸੀਂ ਫਾਇਦਾ ਉਠਾਓ ਦੂਜਾ ਭਗਵੰਤ ਮਾਨ ਜੀ ਦਾ ਧੰਨਵਾਦ ਕਿ ਜਿਹੜਾ ਨੇ ਹਸਪਤਾਲਾਂ ਦੇ ਵਿੱਚ ਇਹ ਸ਼ਿਕਿੰਦੀ ਬਣਾਤਾ ਕਿ ਦਵਾਈ ਜਿਹੜੀ ਆ ਫਰੀ ਮਿਲੂਗੀ 223 ਤਰ੍ਹਾਂ ਦੀਆਂ ਦਵਾਈਆਂ ਸਰਵਰ ਸਰ ਸਰ ਤੁਹਾਡੇ ਕੋਲ ਪਹੁੰਚ ਗਈਆਂ ਨੇ ਔਰ ਜਿਹੜੀਆਂ ਦਵਾਈਆਂ ਜੇ ਵਿਲਪਦ ਨਹੀਂ ਹੋਣਗੀਆਂ ਉਹਦੇ ਪੈਸੇ ਵੀ ਰਲ ਆ ਗਏ ਨੇ ਵਾਰੋਂ ਦਵਾਈ ਖਰੀਦਣ ਦੀ ਲੋੜ ਨਹੀਂ ਇਹ ਵੀ ਜਿਹੜੀ ਦਵਾਈ ਆ ਉਹ ਤੁਹਾਨੂੰ ਇੱਥੋਂ ਹੀ ਮਿਲੂਗੀ ਜਨੋਜ ਦੀ ਸ਼ਾਪ ਆਲਰੇਡੀ ਇੱਥੇ ਚੱਲ ਰਹੀ ਹੈ ਜੀ ਜੀ ਸਾਹਿਬ ਰੈੱਡ ਕਰਾਸ ਦੇ ਚੇਅਰਮੈਨ ਨੇ ਉਹਦੇ ਰਾਹੀਂ ਚੱਲ ਰਹੀ ਆ ਔਰ ਦੂਜੀ ਖੁਸ਼ਖਬਰੀ ਇੱਕ ਹੋਰ ਜਨੋਜ ਦੀ ਸ਼ਾਪ ਜਿਹੜੀ ਆ ਉਹ ਆਪਾਂ ਪੁਰਾਣੇ ਹਸਪਤਾਲ ਅਰਵਿੰਦ ਕਮਿਊਨਿਟੀ ਹੈਲਥ ਸੈਂਟਰ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਚਾਲੂ ਕਰਤੀ ਜਾਊਗੀ ਸੋ ਇਸ ਕਰਕੇ ਅੱਜ ਜਿਹੜਾ ਪ੍ਰਾਲਾ ਪਵੰਤਮਾਨ ਜੀ ਦਾ ਅਰਵਿੰਦ ਕੇਦਰੀਵਾਲ ਜੀ ਦੀ ਸੋਚ ਦਾ ਕਿ ਸਿਹਤ ਸੇਵਾਵਾਂ ਦੇ ਵਿੱਚ ਕਿਸੇ ਕਿਸਮ ਦਾ ਕੋਈ ਕੰਪਰੋਮਾਈਜ਼ ਨਹੀਂ ਹੋਏਗਾ ਅੱਜ ਮਖੂਬੀ ਦੇ ਨਾਲ ਪੰਜਾਬ ਸਰਕਾਰ ਨੇ ਔਰ ਸਾਡੀ ਇੰਡਸਟਰੀ ਐਸੋਸੀਏਸ਼ਨ ਨੇ ਕੋਲੋਂ ਪੂਰਾ ਕੀਤਾ ਆਓ ਇਸ ਜਿਹੜੀ ਸੁਵਿਧਾ ਜਿਹੜੀ ਫੈਸਿਲਿਟੀ ਮਿਲੀ ਆ ਉਸ ਦਾ ਪੂਰਾ ਫਾਇਦਾ ਚਾਹੀਏ ਤਾਂ ਕਿ ਜਿਹੜਾ ਸਾਡਾ ਆਰਥਿਕ ਬੋਝ ਸੀਗਾ ਉਹ ਜਰੂਰ ਘਟੇ ਲੋਕ ਉਹ ਪੈਸੇ ਕਿਤੇ ਹੋਰ ਜ਼ਰੂਰਤਾਂ ਦੇ ਉੱਪਰ ਖਰਚ ਲੈਣ ਸਿਹਤ ਸੇਵਾਵਾਂ ਦੇ ਮਿਆਂ ਨੇ ਉਹ ਸਰਕਾਰ ਦੀ ਜ਼ਿੰਮੇਵਾਰੀ ਆ ਮਖੂਬੀ ਦੇ ਨਾਲ ਸਰਕਾਰ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵਧੀਆ ਤਰੀਕੇ ਨਾਲ ਲਗਾ ਰਹੀ ਆ ਵੀ ਸਭ ਅੱਜ ਦਿਲ ਤੋਂ ਸ਼ਿਸ਼ਾ ਦੇਣ ਨੂੰ ਦਿਲ ਕਰਦਾ ਮੈਂ ਵੇਖਦਾ ਨੇ ਜਿਸ ਵਕਤ ਲੋਕ ਇਸ ਮਸ਼ੀਨ ਨਾਲ ਲੋਡ ਕਰਕੇ ਕਿੰਨੀ ਮੁਸ਼ਕਿਲਾਂ ਆਉਂਦੇ ਸੀ ਔਰ ਕਈ ਵਾਰ ਮੈਨੂੰ ਪ੍ਰਾਈਵੇਟ ਬੰਦਿਆਂ ਨੂੰ ਬੇਨਤੀ ਕਰਨੀ ਪੈਂਦੀ ਸੀ ਵੀ ਇਹਦਾ ਫ੍ਰੀ ਕਰ ਦਿਓ ਅੱਜ ਬਹੁਤ ਮਨ ਇਸ ਗੱਲੋਂ ਵੀ ਧਾਰਸ ਵੀ ਆ ਖੁਸ਼ ਵੀ ਆ ਕਿ ਕੋਈ ਬੰਦਾ ਹੁਣ ਸਕੈਨ ਤੋਂ ਵਾਂਝਾ ਨਹੀਂ ਰਹੂਗਾ ਜਿੱਥੇ ਲੋਡ ਹੋਊਗੀ ਉਹ ਪੂਰਾ ਕਰੂਗਾ ਇੱਕ ਵਾਰੀ ਫੇਰ ਕਿਸੇ ਤਰੀਕੇ ਨਾਲ ਆਪਾਂ ਵਧੀਆ ਸਿਹਤ ਸੇਵਾਵਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਿੰਦੇ ਰਵਾਂਗੇ ਧੰਨਵਾਦ